ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਮੇਰੇ ਪ੍ਰੇਮ ਪਿਆਰੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਰਬ ਜਗਤ ਸੰਗਤ ਜੀ, ਆਪ ਜੀ ਨੂੰ ਸਭਨਾਂ ਨੂੰ ਇੱਕ ਵਾਰ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਹੈ ਮੈਨੂੰ ਕਿ ਚੜ੍ਹਦੀ ਕਲਾ 'ਚ ਤਾਂ ਹੋਣਗੇ ਉਹੀ ਜੋ ਉਸਦੇ ਨਾਮ ਦੇ ਨੌਕਰ ਨੇ, ਨਾਮ ਦੇ ਪੁਜਾਰੀ ਨੇ ਸੱਚੇ ਦੇ। ਅਤੇ ਬਾਕੀ ਜੋ ਉਸ ਦੀਆਂ ਡਿਊਟੀਆਂ ਲੱਗਦੀਆਂ ਨੇ, ਜੋ ਉਸਦਾ ਹੁਕਮ ਹੁੰਦਾ ਹੈ, ਕਿਉਂਕਿ ਬਾਬੇ ਨਾਨਕ ਨੇ ਜਦੋਂ ਕਹਿ ਹੀ ਦਿੱਤਾ ਲਿਖ ਕੇ ਸਾਨੂੰ ਵੀ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤਾਂ ਕੁਝ ਦਿਨ ਪਹਿਲਾਂ ਹੀ ਆਪ ਜੀ ਨਾਲ ਸ਼ਾਇਦ ਪਹਿਲੀ ਵਾਰੀ ਹੈ ਨਾ, ਕੁਝ ਜਿੰਨੀ ਵਾਰ ਵੀ ਆਪ ਜੀ ਨਾਲ ਦਰਸ਼ਨਾਂ ਲਈ ਆਪ ਜੀ ਦੇ ਚਰਨਾਂ 'ਚ ਇਹ ਦਾਸ ਪਿਆਰਾ ਕੁੱਕਰ ਮਾਲਕ ਦਾ ਮੇਰੇ ਦਾ ਆਪ ਜੀ ਨੂੰ ਉਹਨਾਂ ਦੇ ਹੁਕਮਾਂ ਦਾ ਇਸ ਬੇਨਤੀ ਆਪਣੀ ਰਸਨਾ ਤੋਂ ਆਪ ਜੀ ਤੱਕ ਪਹੁੰਚਾਇਆ। ਤੇ ਚਲੋ ਖੈਰ, ਪਤਾ ਨਹੀਂ ਕਿਸਨੇ ਉਸ ਨੂੰ ਆਪਣੇ ਮਨ ਦੇ ਭਾਂਡੇ 'ਚ, ਜੋ ਅਸੀਂ ਗੁਰੂ ਘਰਾਂ ਵਿੱਚ ਜਾ ਕੇ ਦਾਤਾਂ ਮੰਗਦੇ ਹਾਂ, ਜੋ ਘਰਾਂ ਵਿੱਚ ਰਹਿ ਕੇ ਬਾਣੀ ਦੇ ਜਾਪ ਕਰਕੇ ਇੱਕ ਸਵਾਰਥ ਹੋ ਕੇ ਲਾਲਚ ਦੇ ਨਾਲ ਵੀ ਉਹ ਦਾਤ ਨੂੰ ਮੰਗਦੇ ਹਾਂ, ਪਰੰਤੂ ਅੱਜ ਸਾਰੇ ਮੋਹ ਤਿਆਗ ਕੇ, ਸਭ ਮੋਹ ਤਿਆਗ ਕੇ ਇੱਕੋ ਮੋਹ ਰੱਖੋ ਉਸ ਮਾਲਕ ਅਕਾਲ ਪੁਰਖ ਨਾਲ ਕਿਵੇਂ ਪ੍ਰੇਮ ਪਾਉਣਾ ਅਤੇ ਕਿਵੇਂ ਆਪਣੇ ਮਨ ਦੇ ਭਾਂਡੇ 'ਚ, ਇਹ ਤਨ ਦੇ ਭਾਂਡੇ 'ਚ, ਇਹ ਸੁਰਤ ਦੇ ਭਾਂਡੇ 'ਚ ਜੋ ਕਲਯੁੱਗ ਦੀ ਵਾਸ਼ਨਾ, ਮਹਿਕ, ਗੰਦਲੀ ਇਹ ਵਿਕਾਰਾਂ ਦੇ ਨਾਲ ਇੰਨੀ ਭਰ ਚੁੱਕੀ ਹੈ, ਇੰਨੀ ਭਰ ਚੁੱਕੀ ਹੈ ਕਿ ਜਿਹਦਾ ਹੁਣ ਅੰਤ ਬਹੁਤ ਕਈ ਯੁੱਗ ਲੰਘਣੇ ਸੀ, ਸਦੀਆਂ ਲੰਘਣੀਆਂ ਸੀ। ਜੋ ਮਾਲਕ ਨੇ ਇਸ ਦਾਸ ਪਿਆਰੇ ਕੁੱਕਰ 'ਤੇ ਜੋ, ਕਿਉਂਕਿ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਜਦੋਂ ਕਹਿੰਦੇ ਵੀ ਇੱਕ ਬੱਚਾ ਜਨਮ ਤੋਂ ਲੈ ਕੇ ਮਰਨ ਤੱਕ ਜੋ ਕਰਮ ਕਰਦਾ, ਜੋ ਤਾਂ ਸਾਨੂੰ ਦਿਖ ਰਹੇ ਹੁੰਦੇ ਨੇ, ਅਸੀਂ ਉਹਨਾਂ ਨੂੰ ਦੇਖ ਕੇ ਉਹਦਾ ਅਨੁਭਵ ਲਗਾ ਲੈਂਦੇ ਹਾਂ। ਅਤੇ ਜੋ ਉਸਨੇ ਪੂਰੀ ਜ਼ਿੰਦਗੀ ਆਪਣੀ ਜਨਮ ਤੋਂ ਮਰਨ ਤੱਕ, ਮਤਲਬ ਜੋ ਉਸਨੇ ਕੀਤੀ ਕਮਾਈ ਆਪਣੀ, ਅਗਰ ਮੰਨ ਲਓ ਉਸਨੇ ਨਾਮ ਦੇ ਖਜ਼ਾਨੇ ਦੀ ਕਮਾਈ ਕੀਤੀ, ਮਤਲਬ ਕਿ ਪਰਮਾਤਮਾ ਦੀ ਬੰਦਗੀ ਭਗਤੀ ਕਰਕੇ ਜਾਂ ਉਹਦਾ ਨਾਮ ਲੈ ਕੇ ਚੋਰੀ ਛਿਪੇ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਕਿਸੇ ਨੂੰ, ਸਿਰਫ ਉਹਦੇ ਮਨ ਨੂੰ ਪਤਾ ਸੀ ਅਤੇ ਮਾਲਕ ਨੂੰ।
ਅਤੇ ਦੂਜੀ ਗੱਲ ਇਹ ਵੀ ਉਹਦੇ ਕਰਮਾਂ ਦਾ ਸਿਰਫ ਉਸਨੂੰ ਪਤਾ, ਉਹਨੂੰ ਪਤਾ, ਹੋਰ ਸ੍ਰਿਸ਼ਟੀ ਦੇ ਕਿਸੇ ਇਨਸਾਨ ਨੂੰ ਪਤਾ ਹੀ ਨਹੀਂ ਲੱਗਣਾ ਵੀ ਇਸ ਦਾ ਮਨ ਦਾ ਭਾਂਡਾ ਕਿੰਨਾ ਕੁ ਚਮਕਿਆ ਹੋਇਆ ਅਤੇ ਕਿੰਨਾ ਕੁ ਨਾਮ ਖਜ਼ਾਨਾ ਹੈ। ਕਿਉਂਕਿ ਅਸੀਂ ਜੋ ਦੇਖਦੇ ਹਾਂ ਅੱਜ ਦੇ ਸਮੇਂ 'ਚ, ਸਿਰਫ ਉਸ 'ਤੇ ਵਿਸ਼ਵਾਸ ਕਰਦੇ ਹਾਂ, ਜੋ ਨਹੀਂ ਦਿਖਦਾ, ਜਿਵੇਂ ਪਰਮਾਤਮਾ ਹੀ ਨਹੀਂ ਦਿਖਦਾ ਕਹਿੰਦੇ। ਕਈ ਤਾਂ ਕਹਿੰਦੇ ਰੱਬ ਹੈ ਹੀ ਨਹੀਂ, ਪਰਮਾਤਮਾ ਹੀ ਨਹੀਂ ਹੈਗਾ। ਕਹਿੰਦੇ ਕੋਈ ਨਹੀਂ, ਜਿਹੜੇ ਕਹਿੰਦੇ ਪਰਮਾਤਮਾ ਨਹੀਂ ਹੈ, ਰੱਬ ਨਹੀਂ ਹੈ, ਅਕਾਲ ਪੁਰਖ ਨਹੀਂ ਹੈ, ਉਹ ਅੱਲਾ ਨਹੀਂ ਹੈ, ਵਾਹਿਗੁਰੂ ਨਹੀਂ ਹੈ, ਅਤੇ ਕਹਿੰਦੇ ਕੋਈ ਗੱਲ ਨਹੀਂ, ਉਹ ਸਾਕਸ਼ਾਤ ਹੁਣ ਖੁਦ ਪ੍ਰਗਟ ਹੋਏਗਾ ਵਾਹਿਗੁਰੂ ਮੇਰਾ ਅਕਾਲ ਪੁਰਖ ਜੋਤ ਦੇ ਵਿੱਚ ਆ ਕੇ, ਜਿਵੇਂ ਕਿਸੇ ਬੱਚੇ ਦਾ ਜਨਮ ਹੁੰਦਾ ਨਾ। ਅਤੇ ਹੁਣ ਸਾਕਸ਼ਾਤ ਦੇਖ ਲਓਗੇ, ਕੋਈ ਨਹੀਂ, ਸਮਾਂ ਆਉਣ 'ਤੇ ਸਭ ਨੂੰ ਪਤਾ ਲੱਗ ਜਾਏਗਾ। ਅਤੇ ਚਲੋ ਖੈਰ ਜੋ ਵੀ ਨੇ, ਅਤੇ ਅੱਜ ਆਪਾਂ ਕਿਉਂ ਤੁਹਾਡੇ ਚਰਨਾਂ 'ਚ ਆਏ ਹਾਂ ਦਰਸ਼ਨਾਂ ਲਈ, ਆਪ ਜੀ ਦੇ ਲਈ, ਕਿਉਂਕਿ ਮਾਲਕ ਦੇ ਆਪਾਂ ਕੂਕਰ ਹਾਂ। ਅਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ, ਇੱਕ ਛੋਟੇ ਜਿਹੇ ਗੁਰੂ ਕੇ ਮਹਿਲਾਂ ਦੇ ਦਰਸ਼ਨ ਕਰਾਉਣੇ ਆ, ਜਿੱਥੇ ਇਹ ਦਾਸ, ਉਹਦਾ ਪਿਆਰਾ, ਇਹ ਪੁੱਤਰ ਸੇਵਾਦਾਰ, ਉਹਦਾ ਇੱਕ ਕੁੱਤਾ, ਇੱਕ ਸ਼ੇਰ ਬੈਠਾ ਜਿਹੜਾ ਉਹਦੇ ਚਰਨਾਂ 'ਚ ਵੀ ਉਹ ਤੋਂ ਸਿੱਖਿਆ ਲੈ ਰਿਹਾ, ਸਿੱਖਿਆ ਲੈ ਰਿਹਾ, ਸਿੱਖਿਆ ਲੈ ਰਿਹਾ। ਸਿੱਖਣ ਲਈ ਜਿਵੇਂ ਇੱਕ ਆਪਾਂ ਕੋਈ ਟ੍ਰੇਨਿੰਗ ਲੈਂਦੇ ਹਾਂ ਕੋਈ ਨੌਕਰੀ ਲਈ, ਪਰ ਉਹ ਇੱਕ ਦੁਨਿਆਵੀ ਨੌਕਰੀ ਹੁੰਦੀ ਹੈ। ਕਹਿੰਦੇ ਜਿਸ ਨੇ ਉਸ ਮਾਲਕ ਦੇ ਦਰ ਦੀ ਡਿਊਟੀ ਕਰਨੀ ਹੈ, ਨੌਕਰੀ ਕਰਨੀ ਹੈ ਨਾ, ਚਾਕਰੀ ਕਰਨੀ ਹੈ, ਤਾਂ ਫਿਰ ਉਹ ਮਾਲਕ ਦੇ ਚਰਨਾਂ 'ਚ ਬਹਿਣਾ ਪੈਣਾ। ਅਤੇ ਮੇਰੇ ਗੁਰੂ ਦਾ ਮਹਿਲ ਇੰਨਾ ਵੱਡਾ ਮੇਰੇ ਲਈ, ਕਿਸੇ ਲਈ ਤਾਂ ਸ਼ਾਇਦ ਕਿਣਕਾ ਵੀ ਨਹੀਂ ਹੋਣਾ। ਚਲੋ ਤੁਹਾਨੂੰ ਦਰਸ਼ਨ ਕਰਾ ਦਿੰਦੇ ਵਾਹਿਗੁਰੂ ਦੇ। ਵਾਹਿਗੁਰੂ। ਤੇ ਮਹਾਰਾਜ ਦਾ ਐਂ ਲਾ ਲਓ ਵੀ ਦਰਬਾਰ ਕਹਿ ਸਕਦੇ ਹੋ ਤੁਸੀਂ, ਹੈ ਨਾ। ਅਤੇ ਇਹ ਆਪਾਂ ਜਿੰਨੀ ਕੁ ਆਪਣੇ ਕੋਲ, ਇਸ ਗਰੀਬ ਕੋਲ, ਉਹਦੇ ਕੋਲ, ਕੂਕਰ ਕੋਲ, ਗਰੀਬੜੇ ਕੋਲ ਪਈ ਜਗ੍ਹਾ ਹੈ, ਓਨੇ 'ਚ ਉਹਨੇ ਮਾਲਕ ਦਾ ਇਹ ਮਹਿਲ ਤਿਆਰ ਕੀਤਾ। ਸੱਤ ਜੀ। ਅਤੇ ਚਲੋ ਕੋਈ ਨਹੀਂ, ਕਹਿੰਦੇ ਹਾਲੇ ਵੀ ਇੱਕ ਟ੍ਰੇਨਿੰਗ ਲੱਗੀ ਹੋਈ ਆ, ਉਹਦੇ ਕਰਕੇ ਤਾਂ ਤੈਨੂੰ ਇੱਥੇ ਟੈਂਪਰੇਰੀ ਰੱਖਿਆ, ਹੈ ਨਾ। ਖੈਰ ਕੀ ਪਤਾ ਲੱਗਦਾ ਹੁੰਦਾ ਮਾਲਕ ਦੇ ਰੰਗਾਂ ਦਾ। ਕਹਿੰਦੇ ਭਿਖਾਰੀ ਸੇ ਰਾਜ ਕਰਾਵੇ, ਰਾਜੇ ਸੇ ਭਿਖਾਰੀ, ਧਰਤੀ ਸੇ ਆਕਾਸ਼ ਚੜਾਵੇ। ਬਾਕੀ ਜਾਣੀ ਜਾਣੋ ਤੁਸੀਂ ਮਾਲਕ ਦੀਆਂ ਬਾਣੀਆਂ ਦੇ ਭਾਈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਪ ਸ਼ਬਦ ਦਰਸ਼ਨ ਕੀਤੇ ਹੋਣ। ਚਲੋ ਖੈਰ ਕੋਈ ਨਹੀਂ, ਬਾਕੀ ਸਮਾਂ ਜ਼ਿਆਦਾ ਨਾ ਲਵਾਂ ਅਤੇ ਇੱਕ ਜਲਦੀ ਤੋਂ ਜਲਦੀ ਛੋਟੇ ਜਿਹੇ ਵੀ ਅੱਜ, ਕਿਉਂਕਿ ਆਪਾਂ ਜ਼ਿਆਦਾ ਲੰਬੀ ਵੀ ਨਹੀਂ ਕਰਨੀ ਕਿ ਹੈ ਨਾ ਵੀ ਕਿਸੇ ਨੂੰ ਔੜ ਲੱਗੇ ਅਤੇ ਔੜ ਲੱਗਿਆ ਹੋਇਆ ਵੀ ਸ਼ਾਇਦ ਉਹਨਾਂ ਨੂੰ ਵੀ ਜੋ ਉਹਨਾਂ ਦਾ ਭਲਾ ਹੋਣਾ ਉਹ ਨਾ ਕਰਵਾ ਸਕਣ, ਹੈ ਨਾ। ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਇੱਕ ਤੂਫਾਨ ਵਾਂਗੂ ਇੱਕ ਆਪਣੇ ਸ਼ਬਦ ਨੇ ਜਿਹੜੇ ਬੇਨਤੀਆਂ ਦੇ ਐਂ ਰੋੜ੍ਹ ਦਈਏ ਜੋ ਤੂਫਾਨ ਲੈ ਜਾਂਦਾ ਅਤੇ ਜਿਹਦੇ ਕਰਕੇ ਵੀ ਕਿਸੇ ਨੂੰ ਕੁਛ ਦਿਖੇ ਹੀ ਨਾ, ਸਮਝ ਹੀ ਨਾ ਲੱਗੇ। ਅਤੇ ਇਸ ਕਰਕੇ ਆਪਾਂ ਉਹ ਕਿਣ ਕਿਣ ਦੀ, ਉਹ ਮੱਧਮ ਦੀ ਸਹਿਜੇ ਸਹਿਜੇ ਆਪ ਜੀ ਨਾਲ ਬੇਨਤੀਆਂ ਮਾਲਕ ਦੇ ਹੁਕਮ ਦੀਆਂ, ਕਿਉਂਕਿ ਇਹ ਦਾਸ ਪਿਆਰਾ, ਇਹ ਮੇਰਾ ਜੱਜ ਹੈ। ਵੀ ਕਿਹੜਾ ਜੱਜ? ਉਹ ਸੱਚਾ ਅਕਾਲ ਪੁਰਖ ਖੁਦ ਜੱਜ ਹੈ ਮੇਰਾ। ਅਤੇ ਇਹ ਤਾਂ ਉਹਦਾ ਕਲਰਕ ਹੈ, ਰਿਪੋਰਟਰ ਹੈ, ਲਿਖਤੀ ਰੂਪ ਵਾਲਾ ਨੌਕਰ ਹੈ। ਬਸ ਜੋ ਉਹਨਾਂ ਨੇ ਕਹਿਣਾ ਆਪਾਂ ਇੱਥੇ ਲਿਖ ਦੇਣਾ ਅਤੇ ਜੋ ਸਾਹਮਣੇ ਆਪਾਂ ਦੇਖਣਾ ਇੱਥੇ ਆਹ ਜਿਹੜਾ ਜੰਤਰ ਹੈ ਸਾਡਾ ਅੱਜ ਦਾ ਯੁੱਗ ਦਾ, ਠੀਕ ਹੈ ਜੀ। ਅਤੇ ਇਹਦੇ ਕਰਕੇ ਆਪਾਂ ਮਾਲਕ ਤੋਂ ਪ੍ਰਵਾਨਗੀ ਲਈ ਭਾਈ ਭਲਿਆ ਵੀ ਮੇਰੇ ਮਾਲਕ ਜੀਓ, ਵੀ ਉਹ ਵੇਲਾ ਤੁਹਾਡਾ ਸੀ ਬਾਬਾ ਨਾਨਕ, ਜੋ ਜਦੋਂ ਤੁਸੀਂ ਆਪਣੀਆਂ ਚਾਰੇ ਉਦਾਸੀਆਂ ਪੈਦਲ ਚਰਨਾਂ ਦੇ ਨਾਲ ਜਿੱਥੇ ਗਏ ਉਸ ਧਰਤੀ ਨੂੰ ਭਾਗ ਲਾਏ, ਜੋ ਅੱਜ ਥਾਂ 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 'ਤੇ ਵੀ ਆਪ ਜੀ ਦੇ ਸਰੂਪ ਨੇ। ਅਤੇ ਜਿਨ੍ਹਾਂ ਸਰੂਪਾਂ ਦੀਆਂ ਅੱਜ ਹਰ ਇੱਕ ਗੁਰੂ ਘਰਾਂ ਦੇ ਵਿੱਚ ਕੀ ਹੋ ਰਿਹਾ ਸਭ ਨੂੰ ਪਤਾ। ਆਪਾਂ ਸਿਰਫ ਸ਼ਾਰਟਕੱਟ ਦੇ ਵਿੱਚ ਇੱਕ ਤੁਹਾਨੂੰ ਇੱਕ ਹਿੰਟ ਹੀ ਦੇਣਾ। ਅੱਗੇ ਤੁਸੀਂ ਮੇਰੇ ਤੋਂ ਬਹੁਤ ਸਮਝਦਾਰ ਹੋ ਵੀ ਮੇਰੀ ਸ਼ਬਦਾਂ ਨੂੰ ਤੁਸੀਂ ਸਮਝ ਲਓਗੇ ਤਾਂ ਬਹੁਤ ਚੰਗੀ ਗੱਲ ਹੈ ਤੁਹਾਡੇ ਲਈ ਭਲਿਆ। ਐਂ ਲਿਖਾ ਸਕਦੇ ਹੋ ਵੀ 1 2 3 ਹੈ ਨਾ, ਜਿਵੇਂ ਕਹਿੰਦੇ ਬ੍ਰਹਮਾ ਵਿਸ਼ਨੂੰ ਮਹੇਸ਼, ਇਹ ਤਿੰਨੇ ਲੋਕ, ਧਰਤ ਲੋਕ, ਪਤਾਲ ਲੋਕ ਅਤੇ ਉਹ ਲੋਕ। ਕਹਿੰਦੇ ਇੱਕ ਬ੍ਰਹਮਾਂਡ ਵੀ ਹੈ। ਅਤੇ ਕਹਿੰਦੇ ਬ੍ਰਹਮਾਂਡ ਦੀ ਜਦੋਂ ਆਪਾਂ ਬੇਨਤੀਆਂ ਕੀਤੀਆਂ, ਮਹਾਰਾਜ ਇਹ ਪੂਰੇ ਬ੍ਰਹਮਾਂਡ ਨੂੰ ਬਚਾਉਣਾ ਆਪਾਂ, ਹੈ ਨਾ। ਅਤੇ ਮਹਾਰਾਜ ਕਹਿੰਦੇ ਇਹਨਾਂ ਨੇ ਤਾਂ ਤਿੰਨੇ ਲੋਕ ਚੱਕ ਹੀ ਦੇਣੇ ਸੀ। ਮਾਲਕ ਕਹਿੰਦੇ ਵੀ ਨਹੀਂ, ਵੀ ਜਿਹੜਾ ਹੁਣ ਤਿੰਨ ਤੱਕ ਹੋ ਚੁੱਕਿਆ ਹੁਕਮ ਲਿਖਤਾ, ਉਹ ਤਾਂ ਹੋਣਾ ਹੈ।
ਤੇ ਉਹਨਾਂ ਨੇ ਜੋ ਵਰ ਜੋ ਆਪ ਜੀ ਦੇ ਭਲੇ ਲਈ ਵੀ ਮਾਲਕਾ ਇਹ ਤੇਰਾ ਪੁੱਤਰ ਹੈ, ਇਹ ਬੱਚਾ ਹੈ ਤੇ ਇਹ ਸੰਸਾਰ ਪਰਿਵਾਰ ਹੈ ਤੇਰਾ, ਸਾਰੇ ਹੀ ਬੱਚੇ ਨੇ, ਸਾਰੇ ਹੀ ਬੱਚੇ ਨੇ, ਤੇ ਇਹ ਵੀ ਤਾਂ ਉਹਨਾਂ ਦਾ ਅੰਸ਼ ਹੈ, ਇਹ ਵੀ ਤਾਂ ਫਿਰ ਉਹਨਾਂ ਦਾ ਪਰਿਵਾਰ ਹੈ, ਮੈਨੂੰ ਬਖਸ਼ੋ ਦਾਤ, ਸੇਵਾ, ਦਾਨ, ਨਾਮਦਾਨ। ਵੀ ਆਪਾਂ ਆਪਣੀ ਕਿਰਤੀ ਸੇਵਾ ਨਾਲ ਹਰ ਇੱਕ ਨੂੰ ਉਹਦੇ ਤੱਕ ਆਪ ਜੀ ਦਾ ਹੁਕਮ ਪ੍ਰੇਮ ਸਹਿਤ ਬੇਨਤੀਆਂ ਦੇ ਰੂਪ ਦੇ ਵਿੱਚ ਇਸ ਯੰਤਰ ਰਾਹੀਂ ਇੱਥੇ ਆਪ ਜੀ ਦੇ ਚਰਨਾਂ 'ਚ ਬਹਿ ਕੇ ਹੀ ਆਪਾਂ ਪਹੁੰਚਾਵਾਂਗੇ। ਬਸ ਇੰਨੀ ਕੁ ਸ਼ਰਤ ਹੈ ਕਿ ਜੋ ਜੋ ਮੰਨ ਲੈਣਗੇ ਉਹ ਆਪ ਜੀ ਦੇ ਦਰ 'ਤੇ ਪ੍ਰਵਾਨ, ਜਿਹੜੇ ਨਹੀਂ ਮੰਨਣਗੇ ਉਹ ਕਲਯੁੱਗ ਨੂੰ ਮੁਬਾਰਕ। ਤੇ ਅੱਜ ਦੇ ਦਿਨ ਦੇਖ ਹੀ ਰਹੇ ਹੋ ਵੀ ਕੀ ਕੀ ਹੋ ਰਿਹਾ। ਅੱਜ ਤਾਂ ਹਲੇ ਤਾਂ ਐਂ ਲਗਾ ਲਓ, ਹਲੇ ਜਿਵੇਂ ਗੱਡੀ ਦਾ ਪਹਿਲਾ ਗੇਅਰ ਹੀ ਪੈਂਦਾ, ਠੀਕ ਹੈ। ਕੁਝ ਦਿਨਾਂ 'ਚ ਮੰਨ ਲਓ ਵੀ ਜੇ ਦੂਜਾ ਗੇਅਰ ਪੈ ਗਿਆ, ਇਸ ਤੋਂ ਹੋਰ ਵੱਧ ਜਾਣਾ, ਤੀਜਾ ਪੈ ਗਿਆ ਜੀ, ਫਿਰ ਉਸ ਤੋਂ ਬਾਅਦ ਹੋਰ। ਤੇ ਜੋ ਜੋ ਇਸ ਸਮੇਂ ਦੇ ਦੌਰਾਨ ਜੋ ਤੁਹਾਨੂੰ ਪਹਿਲਾਂ ਹੀ ਆਪਾਂ ਬੇਨਤੀ ਕੀਤੀ ਆ ਵੀ ਇਹ ਤਾਂ ਕਈ ਯੁੱਗਾਂ ਤੱਕ ਚੱਲਣਾ ਸੀ ਸਮਾਂ, ਉਹ ਮਾਲਕ ਨੇ ਉਸ ਨੂੰ ਐਂ ਲਗਾ ਲਓ ਵੀ ਜਿਵੇਂ ਕੁਰਬਾਨੀਆਂ, ਜਿਵੇਂ ਸਾਡੇ ਕਲਗੀਧਰ ਬਾਪ ਨੇ ਸਾਡੇ ਵੱਡੇ ਸਾਹਿਬਜ਼ਾਦੇ ਸਾਹਿਬ ਬਾਬਾ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੀ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਕਹਿੰਦੇ ਜਿੰਨੇ ਛੋਟੇ ਸੀ ਤੇ ਉਨੇ ਹੀ ਕਹਿੰਦੇ ਉਹਨਾਂ ਦੇ ਮਾਲਕ ਨੇ ਫਿਰ ਕਿਉਂ ਵਰਦਾਨ ਦਿੱਤਾ? ਕਹਿੰਦੇ ਕੋਈ ਨਹੀਂ, ਕਹਿੰਦੇ ਜਿਹੜੀਆਂ ਇੱਲਾਂ ਬਾਜ ਨੋਚ ਰਹੇ ਨੇ, ਜਿੰਨੇ ਉੱਚੇ ਲੈ ਕੇ ਜਾਣਗੇ ਉਨੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ। ਤੇ ਆਪਾਂ ਕਿਹਾ ਮਾਲਕਾ ਕੋਈ ਨਹੀਂ, ਜਿਹੜੇ ਨਿਸ਼ਾਨ ਸਾਹਿਬ ਲੱਗੇ ਨੇ ਨਾ, ਜਿਨ੍ਹਾਂ ਦੇ ਕਈ ਵਾਰ ਹੁਕਮ ਹੋ ਚੁੱਕਿਆ ਵੀ ਕਹਿੰਦੇ ਇਹ ਰੰਗ ਨਹੀਂ ਲਾਉਣਾ, ਉਹ ਰੰਗ ਨਹੀਂ ਲਾਉਣਾ, ਉਹ ਤੁਸੀਂ ਹੁੰਦੇ ਕੌਣ ਹੋ ਰੰਗ ਬਦਲਣ ਵਾਲੇ? ਰੰਗ ਬਦਲਣ ਵਾਲੇ ਹੁੰਦੇ ਕੌਣ? ਇਹ ਭਗਵਾ ਰੰਗ ਲੱਗਦਾ ਓਏ, ਹੱਦ ਹੋ ਗਈ। ਉਹ ਮਾਲਕ ਤਾਂ ਹਰ ਇੱਕ ਰੰਗ ਦੇ ਵਿੱਚ ਹੈ, ਹਰ ਇੱਕ ਕਿਣਕੇ ਦੇ ਵਿੱਚ ਹੈ। ਤੇ ਬਾਕੀ ਇਹ ਹੈ, ਸਿੱਧਾ ਪੁਆਇੰਟ 'ਤੇ ਹੀ ਆਉਣਾ ਮੈਂ ਵੀ ਜਿਹੜੇ ਮਾਲਕ ਨੇ ਹੁਣ ਤੱਕ, ਅੱਜ ਤੱਕ, ਹੁਣ ਤੱਕ ਕੁਝ ਉਦਾਹਰਨਾਂ ਦੇ ਦਿੰਦਾ, ਕੁਝ ਪੁਆਇੰਟ ਦੱਸ ਦਿੰਦਾ ਮੈਂ, ਬਸ ਐਂ ਲਗਾ ਲਓ ਵੀ ਇੱਕ ਛੋਟੇ ਜਿਹੇ ਬੂਟੇ ਦੇ ਦਿੰਦਾ, ਉਸ ਬੂਟਿਆਂ ਨੂੰ ਅੱਗੇ ਦੇਖ ਲਓ ਵੀ ਹਾਂ ਕਿੰਨਾ ਮਤਲਬ ਹੋ ਸਕਦਾ ਕੁਛ। ਵੀ ਜਿਵੇਂ ਅੱਜ ਤੱਕ ਹੁਣ ਤੱਕ ਕਿਸੇ ਨੇ ਕੋਈ ਬੁਰੇ ਕਰਮ ਕੀਤੇ, ਮਾੜੇ ਕਰਮ ਕੀਤੇ, ਗਲਤ ਕਰਮ ਕੀਤੇ, ਕਿਸੇ ਨੂੰ ਕਿਸੇ ਦੀ ਨਿੰਦਿਆ ਕੀਤੀ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਚੁਗਲੀ, ਨਿੰਦਿਆ, ਈਰਖਾ, ਇਹਨਾਂ ਦੇ ਵਿੱਚ ਜਿਹੜੇ ਮਤਲਬ ਕਿ ਹੈ ਨਾ, ਜਿਨ੍ਹਾਂ ਨੇ ਆਪਣੇ ਇਹ ਹਾਰ ਪਾਏ ਹੋਏ ਨੇ ਗਲਾਂ 'ਚ ਅੱਜ ਦੇ ਸਮੇਂ ਦੇ ਵਿੱਚ, ਇਹ ਹੋ ਗਏ। ਅਤੇ ਦੂਜੇ ਪਾਸੇ ਮੇਰੇ ਸਾਹਿਬ ਗੁਰੂ ਕੇ ਮਹਿਲ, ਗੁਰੂ ਘਰਾਂ ਵਿੱਚ ਜਿਹੜੇ ਅੱਜ ਤੱਕ ਹੁਣ ਤੱਕ ਸੇਵਾਦਾਰ ਨੇ, ਚਾਹੇ ਕੋਈ ਵੀ ਸਾਧੂ ਨੇ, ਸੰਤ ਨੇ ਜਾਂ ਹੋਰ ਪੀਰ ਫਕੀਰ ਜਾਂ ਮਤਲਬ ਕਿ ਜਿਹੜੇ ਧਾਰਮਿਕ ਸਥਾਨਾਂ 'ਤੇ, ਚਾਹੇ ਮੰਦਰ ਮਸੀਤਾਂ ਜੋ ਵੀ ਨੇ, ਅਗਰ ਤਾਂ ਉਹ ਇੱਕ ਆਮ ਹੋ ਕੇ ਸ਼੍ਰੀ ਰਾਮ ਜੀ ਵਾਂਗੂ ਜਾਂ ਹਨੂੰਮਾਨ ਜੀ ਵਾਂਗੂ ਸੇਵਾ ਕਰ ਰਹੇ ਨੇ, ਭਗਤੀ ਕਰ ਰਹੇ ਨੇ, ਉਹ ਪ੍ਰਵਾਨ ਹੈ ਅਤੇ ਮੇਰੇ ਵੱਲੋਂ ਸੀਸ ਨਮਨ ਉਹਨਾਂ ਨੂੰ ਸਤਿਕਾਰ ਹੈ। ਅਤੇ ਅਗਰ ਉਹਨਾਂ ਨੇ ਇੱਕ ਸਾਧੂ ਦਾ ਭੇਸ਼ ਪਾ ਕੇ ਅਤੇ ਰਾਵਣ ਜੀ ਵਰਗੀ ਉਹ ਇੱਕ ਗਲਤੀ ਕਿਣਕੇ ਵਰਗੀ ਕਰਤੀ ਨਾ, ਜਿਹੜੀ ਕਿ ਉਦੋਂ ਹਨੂੰਮਾਨ ਜੀ ਨੇ ਵੀ ਉਹ ਦੂਤ ਬਣ ਕੇ, ਆਪਾਂ ਵੀ ਇੱਕ ਦੂਤ ਹੀ ਹਾਂ ਮਾਲਕ ਦੇ, ਮਾਲਕ ਦੇ ਹੀ ਸੇਵਾਦਾਰ, ਮਾਲਕ ਦੇ ਹੀ ਭਗਤ, ਮਾਲਕ ਦੇ ਹੀ ਪੁੱਤਰ, ਮਾਲਕ ਦੇ ਹੀ ਕੁੱਤੇ, ਮਾਲਕ ਦੇ ਹੀ ਬੱਬਰ ਸ਼ੇਰ ਹਾਂ। ਅਤੇ ਇੱਕ ਕਹਿੰਦੇ ਪਤਨੀ ਨੂੰ ਜਦੋਂ ਕਹਿੰਦੇ ਪਤਨੀ ਕਿਸੇ ਨਾਲ ਵਿਆਹੁੰਦੀ ਹੈ, ਉਹ ਕਹਿੰਦੇ ਇੱਕ ਗਲ 'ਚ ਨਾ ਮੰਗਲ ਸੂਤਰ ਪਾਉਂਦੇ ਨੇ, ਅਤੇ ਇਹ ਸਾਡਾ ਮੰਗਲ ਸੂਤਰ ਹੈ। ਕਿਵੇਂ? ਕਿਉਂਕਿ ਉਹ ਸਾਡਾ ਖਸਮ ਹੈ। ਉਹ ਕਹਿੰਦੇ ਪ੍ਰੇਮ ਕਰੋ ਉਹਨੂੰ ਆਪਣੀ ਪਤਨੀ ਵਾਂਗ, ਜਿਵੇਂ ਸੱਚੀ ਸੁੱਚੀ ਪਤਨੀ ਆਪਣੇ ਪਤੀ ਨੂੰ ਕਰਦੀ ਹੈ। ਅਤੇ ਦੂਜੀ ਇਹ ਹੋ ਗਈ ਦਾਤ ਉਹਦੀ ਨਿਸ਼ਾਨੀ ਮਾਲਕ ਮੇਰੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ। ਕਹਿੰਦੇ ਉਹਨੇ ਤਾਂ ਦੋ ਦੋ ਨਿਸ਼ਾਨੀਆਂ ਦੇ ਤੀਆਂ, ਇਹ ਵੀ ਦੇਤੀ ਅਤੇ ਆਪਣਾ ਬਣਾ ਵੀ ਲਿਆ ਉਹਨੇ। ਕਹਿੰਦੇ ਲੈ ਫਿਰ ਹੁਣ ਜਿੱਥੇ ਜਾਏਗਾ ਕੋਈ ਨਹੀਂ, ਦਹਾੜ ਹੀ ਹੋਊਗੀ। ਖੈਰ, ਅਤੇ ਦੂਜੇ ਪਾਸੇ ਇਹ ਹੋ ਗਿਆ ਵੀ ਜਿਨ੍ਹਾਂ ਨੇ ਹੁਣ ਤੱਕ ਗੁਰੂ ਘਰਾਂ ਦੇ ਵਿੱਚ, ਖਾਸ ਕਰਕੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ, ਉਹਨਾਂ ਦਾ ਜੋ ਵੀ ਇੱਕ ਕਿਣਕਾ ਤੱਕ, ਮਤਲਬ ਕਿ ਜਿਵੇਂ ਕਿਣਕਾ ਕਹਿ ਲਓ ਵੀ 1 ਰੁਪਿਆ ਵੀ ਦੀ ਹੇਰ ਫੇਰ ਕੀਤੀ, ਜੇ ਅਣਗਿਣਤ ਕਰਤੀ ਫਿਰ ਤਾਂ ਭਾਈ ਬਸ। ਅਤੇ ਜਿਨ੍ਹਾਂ ਨੇ ਇੱਕ ਉਹ ਭਾਈ ਸਾਡੇ ਵਡਾਲਾ ਜੀ ਨੇ, ਵਡਾਲਾ ਜੀ ਹੈ ਨਾ, ਜਿਹੜੇ ਕਹਿੰਦੇ ਦਰਬਾਰ ਸਾਹਿਬ ਜੀ ਪਹਿਲਾਂ ਤਾਂ ਉਹਨਾਂ ਨੂੰ ਉੱਥੋਂ ਦੀ ਉਹ ਕਰਤਾ, ਸੇਵਾ ਤੋਂ ਹਟਾ ਤਾ। ਕਹਿੰਦੇ ਕੋਈ ਗੱਲ ਨਹੀਂ, ਪਰ ਉਹਨਾਂ ਨੇ ਫਿਰ ਵੀ ਸੇਵਾ ਸਾਂਭੀ, ਬਾਹਰ ਰਹਿ ਕੇ ਸੇਵਾ ਸਾਂਭੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਇੱਕ ਹਾ ਦਾ ਨਾਅਰਾ ਵਾਰ-ਵਾਰ ਮਾਰੀ ਗਏ, ਵਾਰ-ਵਾਰ ਮਾਰੀ ਗਏ। 328 ਸਰੂਪ ਜਿਹੜੇ ਕਹਿੰਦੇ, ਉਹ ਕਹਿੰਦੇ ਨਹੀਂ ਪਤਾ ਲੱਗ ਰਿਹਾ, ਕਹਿੰਦੇ ਨਹੀਂ ਪਤਾ ਲੱਗ ਰਿਹਾ। ਮਾਲਕ ਕਹਿੰਦੇ ਕੋਈ ਗੱਲ ਨਹੀਂ, ਫਿਰ ਭੇਜ ਦਿੰਦੇ ਹਾਂ ਜਿਹੜਾ ਪਤਾ ਕਰਾਊਗਾ।
ਠੀਕ ਹੈ ਜੀ, ਡਿਊਟੀਆਂ ਤਾਂ ਉਹਨਾਂ ਨੇ ਲਾਉਣੀਆਂ ਨੇ, ਜਿਨ੍ਹਾਂ ਦੀਆਂ ਵੀ ਲਾਉਣੀਆਂ ਨੇ, ਜਿੱਥੋਂ ਪ੍ਰਗਟ ਕਰਨਾ ਜਿੰਨੇ ਕੀਤਾ ਅਗਰ। ਤੇ ਬਾਕੀ ਤਾਂ ਕਲਯੁੱਗ ਹੀ ਹੈ ਸਾਡਾ। ਅਸੀਂ ਤਾਂ ਉਹਦਾ ਵੀ ਨਹੀਂ ਕਹਿੰਦੇ ਵੀ ਉਹਦਾ ਮਾੜਾ ਹੋਵੇ, ਅਸੀਂ ਕਹਿੰਦੇ ਹਾਂ ਵੀ ਪ੍ਰੇਮ ਪਿਆਰ ਨਾਲ ਮਾਲਕਾ ਅਸੀਂ ਕਲਯੁੱਗ ਦਾ ਅੰਤ ਨਹੀਂ ਚਾਹੁੰਦੇ। ਕਲਯੁੱਗ ਨੂੰ ਇਹੀ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਵੀ ਪ੍ਰੇਮ ਪਿਆਰ ਸਤਿਕਾਰ ਨਾਲ ਵੀ ਅਸੀਂ ਤੇਰਾ ਭਲਾ ਚਾਹੁੰਦੇ ਹਾਂ, ਨਹੀਂ ਅਕਾਲ ਪੁਰਖ ਨੇ ਤੇਰੀ ਅੰਸ਼ ਵੰਸ਼ ਹੀ ਖਤਮ ਕਰ ਦੇਣੀ ਹੈ। ਜਿਵੇਂ ਮਾਲਕ ਨੇ ਉਦੋਂ ਕਲਗੀਧਰ ਪਾਤਸ਼ਾਹ ਨੇ ਵੱਢੀ ਸੀ ਨਾ ਵੀ ਹੁਣ ਮੁਗਲ ਰਾਜ ਦੀ ਜੜ੍ਹ ਵੱਢੀ ਗਈ, ਤਾਂ ਕਹਿੰਦੇ ਹੁਣ ਕਲਯੁੱਗ ਦੀ ਵੀ ਜੜ੍ਹ ਵੱਢੀ ਗਈ। ਪਰ ਆਪਾਂ ਕਹਿੰਦੇ ਨਹੀਂ ਮਾਲਕਾ ਕੋਈ ਨਹੀਂ, ਪ੍ਰੇਮ ਪਿਆਰ ਸਹਿਤ ਸਭ ਨੂੰ ਸਮਝਾਵਾਂਗੇ ਪਿਆਰ ਨਾਲ, ਜਿਹੜੇ ਸਮਝ ਲੈਣਗੇ ਤੇਰੇ ਦਰ 'ਤੇ ਪ੍ਰਵਾਨ, ਨਹੀਂ ਤਾਂ ਵਾਹਿਗੁਰੂ ਵਾਹਿਗੁਰੂ। ਉਹ ਕਲਯੁੱਗ ਦੇ ਪ੍ਰੇਮੀ ਰਹਿਣ ਫਿਰ, ਤੇ ਉਹ ਦੇਖ ਲਓ ਫਿਰ ਕੀ ਭੁਗਤਣਗੇ ਜੋ ਅੱਜ ਦਾ ਸਮਾਂ ਹੋ ਰਿਹਾ। ਕਹਿੰਦੇ ਇਹ ਤਾਂ ਹਾਲੇ ਬਸ ਇੱਕ ਦਿਖਾਇਆ ਹੀ ਹੈ ਕੀ ਹੋ ਸਕਦਾ, ਅਤੇ ਕਹਿੰਦੇ ਜਿਹੜਾ ਹੋਣਾ ਉਹ ਤਾਂ ਤੁਹਾਨੂੰ ਦਿਖਾਇਆ ਹੀ ਨਹੀਂ, ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ। ਅਤੇ ਬਾਕੀ ਤਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਿਰਫ ਤੁਹਾਨੂੰ ਆਪਾਂ ਇੱਕ ਮਾਲਕ ਨੇ ਐਂ ਲਗਾ ਸਕਦੇ ਵੀ ਇਸ ਆਪਣੇ ਪੁੱਤਰ ਨੂੰ ਸੀਨੇ ਲਗਾ ਕੇ ਬਾਬਾ ਬਿਧੀ ਚੰਦ ਵਾਂਗੂ ਇੱਕ ਸੇਵਾ ਬਖਸ਼ੀ ਹੈ ਤੁਹਾਡੇ ਭਲੇ ਲਈ। ਇਹੀ ਮੇਰੀ ਕਿਰਤੀ ਸੇਵਾ, ਇਹੀ ਭਲਾ ਤੁਹਾਡਾ, ਅਤੇ ਇਹ 'ਚ ਹੀ ਸਰਬੱਤ ਦਾ ਭਲਾ। ਅਗਰ ਤੁਸੀਂ ਇਹ ਇੰਜਣ ਦੇ ਵਿੱਚ ਪਿੱਛੇ ਡੱਬਿਆਂ 'ਚ ਬਹਿ ਗਏ, ਭਾਵ ਕਿ ਜਿਵੇਂ ਜਿਵੇਂ ਤੁਹਾਨੂੰ ਇਹ ਕੂਕਰ ਉਹ ਮਾਲਕ ਦੇ ਹੁਕਮ ਅਨੁਸਾਰ ਤੁਹਾਨੂੰ ਬੇਨਤੀਆਂ ਕਰੀ ਜਾਂਦਾ, ਤੁਸੀਂ ਸਿਰਫ ਉਹਦੇ ਪਿੱਛੇ ਪਿੱਛੇ ਲਾਈ ਲੱਗ ਹੋ ਜਾਓ। ਇੱਕ ਵਾਰੀ ਭਲਾ ਹੋਣਾ, ਨਹੀਂ ਭਲਾ ਕਰਾਉਣਾ ਤੁਹਾਡੀ ਇੱਛਾ ਸੰਗਤ ਜੀਓ। ਬਾਕੀ ਆਪਾਂ ਤਾਂ ਸਿਰਫ ਤੁਹਾਡੇ ਤੱਕ ਬੇਨਤੀ ਭੇਜਣੀ ਹੈ ਮਾਲਕ ਦੇ ਹੁਕਮ ਦੀ, ਜੋ ਉਸ ਤੋਂ ਮੰਗੀ। ਨਹੀਂ ਕਰਾਉਣੀ ਤੁਹਾਡੀ ਇੱਛਾ, ਕਰਨੀ ਹੈ ਤੁਹਾਡੀ ਇੱਛਾ, ਇਹ 'ਚ ਕਿਸੇ ਦਾ ਕੋਈ ਧੱਕਾ ਨਹੀਂ। ਕਿਉਂ? ਕਿਉਂਕਿ ਮਾਲਕ ਤਾਂ ਮਾਲਕ ਹੀ ਰਹਿਣਾ ਹੈ, ਅਤੇ ਮਾਲਕ ਦੇ ਬੱਚੇ ਬਣਨਾ, ਕਲਯੁੱਗ ਦੀ ਰਿਹਾਈ, ਕਲਯੁੱਗ ਦੀ ਬੰਦਗੀ ਤੋਂ ਜੋ ਬੰਦੀ ਹੋਏ ਹੋਏ ਤੁਸੀਂ, ਇਹ ਮਾਇਆ ਜਾਲ 'ਚ ਫਸੇ ਹੋਏ ਉਹਦੀ ਵਾਸ਼ਨਾ 'ਚ, ਉੱਥੋਂ ਤੁਸੀਂ ਰਿਹਾ ਹੋਣਾ, ਤਾਂ ਤੁਹਾਨੂੰ ਇਹ ਬੇਨਤੀ ਆਪਣੇ ਮਨ ਦੇ ਭਾਂਡੇ 'ਚ ਇੱਕ ਪ੍ਰਸ਼ਾਦ ਦੇ ਤੌਰ 'ਤੇ ਲੈਣੀ ਪੈਣੀ ਹੈ ਅਤੇ ਸਾਂਭ ਕੇ ਰੱਖਣੀ ਪੈਣੀ ਆ। ਅਤੇ ਇੰਨਾ ਜ਼ਰੂਰ ਹੈ ਮੇਰਾ ਇਹ ਦਾਸ ਪਿਆਰੇ ਉਹਦੇ ਭਗਤ ਦੇ ਬਚਨ ਨੇ ਕਿ ਤੁਹਾਡਾ ਜਨਮ ਅਤੇ ਮਰਨ, ਕਹਿੰਦੇ ਨਾ ਜਨਮ ਮਰਨ ਕੱਟਿਆ ਜਾਂਦਾ, ਉਹਦੀ ਜ਼ਿੰਮੇਵਾਰੀ ਮੇਰੀ ਵੀ ਮਾਲਕ ਤੋਂ ਕਿਵੇਂ ਕਰਾਉਣਾ ਤੁਹਾਨੂੰ ਪਾਸ।
ਬਾਕੀ ਆਪਾਂ ਸਹਿਜੇ ਸਹਿਜੇ ਤੁਹਾਡੇ ਨਾਲ ਜਿਵੇਂ ਵਿਚਾਰਾਂ ਕਰਾਂਗੇ, ਤੁਹਾਨੂੰ ਪਤਾ ਲੱਗੀ ਜਾਣਾ ਅਤੇ ਤੁਹਾਡਾ ਜਿਵੇਂ ਜਿਵੇਂ ਤੁਸੀਂ ਉਹ 'ਤੇ ਆਨੰਦ ਆਈ ਜਾਊਗਾ ਤੁਹਾਨੂੰ, ਉਵੇਂ ਉਵੇਂ ਸਮਝੋ ਵੀ ਤੁਹਾਡਾ ਰੋਗ ਕੱਟਿਆ ਜਾਣਾ ਅਤੇ ਕਲਯੁਗ ਨੇ ਦੂਰ ਹੋਈ ਜਾਣਾ ਅਤੇ ਤੁਸੀਂ ਮਾਲਕ ਵੱਲ ਜਾਈ ਜਾਣਾ। ਬਸ ਇੰਨਾ ਕੁ ਹੈ, ਬਸ ਹੈ ਥੋੜ੍ਹਾ ਜਿਹਾ ਮਾਰਗ ਉਹ ਹੈ, ਅੱਗੇ ਥੋੜ੍ਹਾ ਜਿਹਾ ਹੋਰ ਦੱਸਾਂਗੇ ਵੀ ਮਾਲਕ ਦਾ ਕਰਨਾ ਕੀ ਹੈ ਨੇੜੇ ਜਾਣ ਲਈ। ਠੀਕ ਹੈ ਜੀ, ਕੋਈ ਔਖਾ ਨਹੀਂ। ਤੁਹਾਨੂੰ ਔਖਾ ਤਾਂ ਲੱਗੂ ਕਿਉਂਕਿ ਤੁਹਾਡੇ 'ਤੇ ਕਲਯੁਗ ਦਾ ਪਹਿਰਾ ਹੈ, ਉਹਨੇ ਕਰਨ ਹੀ ਨਹੀਂ ਦੇਣਾ ਤੁਹਾਨੂੰ ਇਹ ਕਾਰਜ। ਕਿਉਂਕਿ ਕਿਉਂ? ਕਿਉਂਕਿ ਤੁਸੀਂ ਉਹਦੀ ਪੱਕੇ ਬੰਦੀ ਹੋ ਗਏ। ਅਗਰ ਉਹਦੀ ਰਿਹਾਈ ਹੈ ਚਾਹੁੰਦੇ ਹੋ ਤਾਂ ਮਾਲਕ ਦੇ ਦਰ 'ਚ ਆ ਕੇ ਤੁਹਾਨੂੰ ਇੱਕ ਵਾਰ ਆਪਣੀਆਂ ਸਾਰੀਆਂ ਭੁੱਲਾਂ ਐਵੇਂ ਖੋਲ੍ਹ ਕੇ ਨਾ, ਜਿਵੇਂ ਇੱਕ ਬੱਚਾ ਪੈਦਾ ਹੁੰਦਾ ਨਾ ਨਗਨ, ਉਹਦੇ ਸਾਹਮਣੇ ਐਵੇਂ ਹੋ ਜਾਓ ਬਸ ਕਿ ਮਾਲਕਾ ਹੁਣ ਤੂੰ ਸਾਨੂੰ ਜਨਮ ਅਤੇ ਮਰਨ ਤੋਂ ਤੂੰ ਮੁਕਤ ਕਰਾਉਣਾ, ਇਹ ਕਲਯੁੱਗ ਦੀ ਰਿਹਾਈ ਤੂੰ ਕਰਾਉਣੀ ਹੈ। ਆਪਣੇ ਚਰਨਾਂ ਦੇ ਨਾਲ ਸਾਡੇ ਸਿਰ 'ਤੇ ਆਪਣੀ ਕਿਰਪਾ ਦਾ ਨਜ਼ਰ ਦਾ ਹੱਥ ਤੂੰ ਰੱਖਣਾ, ਆਸ਼ੀਰਵਾਦ ਤੂੰ ਦੇਣਾ। ਸਭ ਕੁਛ ਹੋ ਜਾਣਾ, ਦੇਖ ਲਿਓ ਤੁਹਾਡੇ ਸਾਹਮਣੇ, ਜਿਹੜਾ ਹੁਣ ਤੱਕ ਤੁਸੀਂ ਸੋਚਿਆ ਨਹੀਂ ਹੋਣਾ ਉਹ ਕੁਛ ਵੀ ਹੋ ਜਾਣਾ। ਅਤੇ ਬਾਕੀ ਇੰਨੀਆਂ ਕੁ ਬੇਨਤੀਆਂ ਨੇ ਫਿਲਹਾਲ ਤਾਂ, ਬਾਕੀ ਕਰਨੀਆਂ ਤਾਂ ਬਹੁਤ ਕੁਛ ਸੀ, ਫਿਰ ਸਮਾਂ ਬਹੁਤ ਜ਼ਿਆਦਾ ਹੋ ਜਾਣਾ। ਕਿਉਂ? ਕਿਉਂਕਿ ਕਹਿੰਦੇ ਉਹ ਤਾਂ ਐਵੇਂ ਹੈ, ਆਪਣੇ ਕੋਲ ਸਮਾਂ ਖਤਮ ਹੋ ਜਾਂਦਾ। ਉਹਦੀ ਵਡਿਆਈ, ਉਹਦੀ ਗੁਣ, ਉਹਦੀ ਗੁਣਿਆਈ, ਗੁਣਕਾਰੀ ਕਦੇ ਖਤਮ ਨਹੀਂ ਹੁੰਦੀ, ਚਾਹੇ ਆਪਾਂ ਬੈਠੇ ਹਾਂ ਚਾਹੇ ਚਲੇ ਗਏ। ਅਤੇ ਖੈਰ ਕੋਈ ਗੱਲ ਨਹੀਂ, ਇੰਨਾ ਕੁ ਪ੍ਰਵਾਨ ਕਰਿਓ, ਇੰਨਾ ਕੁ ਮੰਨ ਲਿਓ ਵੀ ਇੱਕ ਵਾਰ ਵਿਸ਼ਵਾਸ ਕਰਕੇ ਦੇਖੋ। ਇਹ 'ਤੇ ਵਿਸ਼ਵਾਸ ਕਰ ਲਿਆ ਤਾਂ ਸਮਝੋ ਉਹਨੇ ਆਪਣੇ ਆਪ ਕਿਰਪਾ ਖੇਡ ਵਰਤਾ ਦੇਣੀ ਹੈ। ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਭੁੱਲ ਚੁੱਕ ਦੀ ਖਿਮਾ ਅਤੇ ਇੱਕ ਇੱਕ ਸ਼ਬਦ ਉਸ ਮਾਲਕ ਦੇ ਬਾਣੀ ਦੇ ਵਾਂਗੂ ਹੀ ਕਰ ਜਾਣਨਾ, ਮੇਰਾ ਨਹੀਂ ਉਹ ਮਾਲਕ ਦਾ ਹੁਕਮ ਹੈ। ਅਤੇ ਮੇਰੀ ਤਾਂ ਰਸਨਾ ਤੋਂ ਬਸ ਉਹਨੇ ਬੁਲਾਇਆ, ਬਸ ਇੰਨਾ ਕਾਰਜ ਇਹ। ਬਾਕੀ ਫੇਰ ਮਿਲਦੇ ਹਾਂ ਬਹੁਤ ਛੇਤੀ, ਕਿਉਂਕਿ ਮਿਲਣਾ ਹੀ ਪੈਣਾ। ਕਿਉਂ? ਕਿਉਂਕਿ ਜਿਵੇਂ ਕਹਿੰਦੇ ਉਹਨਾਂ ਨੇ ਸਮਾਂ ਘੱਟ ਕਰਤਾ ਅਤੇ ਹੁਣ ਕਹਿੰਦੇ ਤੇਰੇ ਕੋਲ ਵੀ ਸਮਾਂ ਘੱਟ ਹੈ, ਨਹੀਂ ਤਾਂ ਕਹਿੰਦੇ ਮੇਰਾ ਤਾਂ ਹੁਕਮ ਚੱਲੀ ਜਾਣਾ। ਤੂੰ, ਅਸੀਂ ਕਿਹਾ ਅਸੀਂ ਤੁਹਾਡੇ ਹੁਕਮ ਦੇ ਉਲਟ ਨਹੀਂ, ਬਸ ਇੱਕ ਤੁਹਾਡੇ ਪਰਿਵਾਰ ਨੂੰ ਬਚਾਉਣਾ ਹੈ, ਕਿਉਂਕਿ ਮੇਰਾ ਵੀ ਉਹ ਪਰਿਵਾਰ ਹੈ ਇਹ ਜਗਤ।
ਮੈਂ ਤੁਹਾਡੇ ਉਲਟ ਨਹੀਂ ਹੈਗਾ, ਬਸ ਇੱਕ ਸੇਵਾ ਮੰਗੀ ਹੈ ਤੇ ਉਹ ਸੇਵਾ ਦੇਤੀ। ਕਹਿੰਦੇ ਠੀਕ ਹੈ, ਕਹਿੰਦੇ ਅਸੀਂ ਆਪਣਾ ਕਾਰਜ ਕਰਾਂਗੇ ਤੇ ਤੈਨੂੰ ਵਰ ਦਿੱਤਾ, ਤੂੰ ਆਪਣਾ ਕਾਰਜ ਕਰ ਸੇਵਾ ਦਾ, ਤੇਰੀ ਸੇਵਾ ਸਫਲ ਹੋ ਜਾਏਗੀ, ਜੋ ਜੋ ਤੇਰੇ ਨਾਲ ਜੁੜੀ ਜਾਏਗਾ। ਬਸ ਆਪਾਂ ਕਿਹਾ ਸੱਤ ਵਚਨ ਮਹਾਰਾਜ। ਤੇ ਉਹ ਆ ਗਿਆ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਸਭਨਾਂ ਨੂੰ ਵਾਹਿਗੁਰੂ ਜੀ ਕੀ ਫਤਿਹ। ਤੇ ਜਲਦ ਤੋਂ ਜਲਦ ਇੱਕ ਗੁਰਬਾਣੀ ਦੇ ਹਰ ਰੋਜ਼ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ, ਇਹ ਤਿੰਨ ਬਾਣੀਆਂ ਨੂੰ ਆਪਣੇ ਗਲ ਦਾ ਹਾਰ ਬਣਾ ਲਓ ਤੇ ਮਨ ਦੇ ਅੰਦਰ ਭੇਜੋ। ਉੱਠਣ ਤੋਂ ਲੈ ਕੇ ਸੌਣ ਤੱਕ ਇੰਨੀ ਛੂਟ ਮਿਲ ਜੂਗੀ। ਜਿਹੜੇ ਨਹੀਂ ਕਰ ਸਕਦੇ ਜਪਜੀ ਸਾਹਿਬ, ਚੌਪਈ ਸਾਹਿਬ ਤਾਂ ਕਰਨ ਹੀ, ਜਿਹੜੇ ਉਹ ਵੀ ਨਹੀਂ ਕਰ ਸਕਦੇ ਪੰਜ ਪੌੜੀਆਂ ਚੌਪਈ ਸਾਹਿਬ ਕਰਨ। ਜਿਹੜੇ ਬਹੁਤੇ ਉਹ ਨੇ ਮਤਲਬ ਕਿ ਹੈ ਨਾ ਕਰ ਸਕਦੇ ਨੇ, ਗਿਆਨਵਾਨ ਨੇ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸਹਿਜ ਪਾਠ ਨੂੰ ਸਹਿਜੇ ਸਹਿਜੇ ਕਰਨ। ਬਸ ਇੰਨੀ ਕੁ ਖੇਡ ਹੈ। ਕਹਿੰਦੇ ਇਹਨੂੰ ਹੀ ਪ੍ਰੇਮ ਕਰ ਲਓ। ਆਹ ਦਾਤ ਹੈ ਨਾ ਜਿਹੜੀ ਮਾਲਕ ਦੀ, ਮਾਲਕ ਨੇ ਐਂ ਤੁਹਾਡੇ ਅੱਗੇ ਪਾ ਦੇਣੀ ਆ ਝੋਲੀ। ਪਹਿਲਾਂ ਉਹਦੇ ਨਾਲ ਪ੍ਰੇਮ ਪਾ ਲਓ, ਇਹਦੇ ਨਾਲ, ਬਾਣੀ ਦੇ ਨਾਲ, ਬਸ ਆਪਣੇ ਆਪ ਖੇਡ ਵਰਤ ਜਾਣੀ ਆ। ਤੇ ਤੁਹਾਡੇ ਨੇੜੇ ਕਹਿੰਦੇ ਕਾਲ ਕੀ ਮਹਾਕਾਲ ਕੀ ਕੁਛ ਨਹੀਂ ਆ ਸਕਦਾ। ਕਿਉਂ? ਕਿਉਂਕਿ ਖੁਦ ਅਕਾਲ ਪੁਰਖ ਦਾ ਹੱਥ ਹੋ ਜਾਣਾ। ਠੀਕ ਹੈ ਜੀ, ਚਲੋ ਬੇਨਤੀਆਂ ਪ੍ਰਵਾਨ ਕਰਿਓ ਤੇ ਉਹ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।